ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਆ ਦੋਸਤੋ, ਠੀਕ ਠਾਕ ਹੋ ਜੀ? ਚਲੋ ਜੀ, ਕਰਦੇ ਹਾਂ ਅੱਜ ਦੀ ਗੱਲਬਾਤ ਸ਼ੁਰੂ। ਹਾਂਜੀ, ਆ ਗਏ ਬਾਹਰ ਉਹ। ਲਓ ਜੀ, ਕੱਲ੍ਹ ਵੀ ਬਾਰਿਸ਼ ਫੁੱਲ ਹੋ ਗਈ ਔਰ ਪੰਗਾ ਹੀ ਲੈ ਲਿਆ ਇਹ ਘਾਹ ਜਿਹਾ ਪੱਟ ਕੇ। ਹੁਣ ਸੁੱਕਣ ਨਹੀਂ ਦੇ ਰਿਹਾ ਰੱਬ। ਤੀਜੇ ਕੁ ਦਿਨ ਇੱਕ ਇੱਕ ਦਿਨ ਹੀ ਲੰਘਦਾ ਵਿੱਚ ਨੂੰ ਆ, ਫੇਰ ਗਿੱਲਾ ਗਿੱਲਾ ਕਰਤਾ ਕੱਲ੍ਹ। ਤੇ ਸਾਰੀ ਤਿਆਰੀ ਕਰੀ ਕਰਾਈ, ਫੇਰ ਉਹ ਰਲਾ ਦਿੰਦਾ ਮਿੱਟੀ 'ਚ। ਤੇ ਟਾਈਮ ਵੀ ਲੰਘਦਾ ਜਾ ਰਿਹਾ ਇਹਦਾ। ਮੈਨੂੰ ਐਂ ਤੀ ਵੀ ਚਲੋ ਟਾਈਮ ਸਿਰ ਲਗਾ ਦਾਂਗੇ, ਪਰ ਦੇਰੀ ਤੇ ਦੇਰੀ ਹੋ ਰਹੀ ਆ। ਚਲੋ ਬਾਕੀ ਹੁਣ ਲੱਗੂਗਾ ਤਾਂ ਇਹ ਆਪਣੇ ਟਾਈਮ ਨਾਲ ਹੀ ਲਗਵਾਊਗਾ ਰੱਬ, ਜਦ ਬਾਰਿਸ਼ ਬੰਦ ਹੋਊਗੀ ਫੇਰ ਹੀ ਲੱਗੂਗਾ। ਆਹ ਦੇਖੋ, ਪੈਰ ਸਾਰਾ ਹੀ ਖੁੱਭ ਜਾਂਦਾ ਵਿੱਚ ਹਾਲੇ ਤਾਂ। ਇਹ ਪੋਜੀਸ਼ਨ ਹੋਈ ਪਈ ਹੈ ਜੀ, ਸਾਰਾ ਹੀ ਪੈਰ ਕੱਢ ਦੇ। ਇਸ ਤਰ੍ਹਾਂ ਇਹ ਤਿਆਰ ਨਹੀਂ ਹੁੰਦਾ ਹੈ ਸੁੱਕੇ ਬਗੈਰ ਜੀ। ਜਦੋਂ ਸੁੱਕ ਗਿਆ ਫਿਰ ਆਪਣਾ ਤਿਆਰੀ ਕਰਾਂਗੇ ਇਹਦੀ, ਪੱਧਰ ਕਰਕੇ ਇਹਨੂੰ ਲੈਵਲ ਕਰਕੇ ਫੇਰ ਘਾਹ ਲੱਗੂਗਾ ਇਹਦੇ ਵਿੱਚ ਜੀ। ਫਿਲਹਾਲ ਤਾਂ ਇੰਤਜ਼ਾਰ ਹੀ ਕਰ ਰਹੇ ਹਾਂ ਇਹਦਾ, ਦੋ ਮਹੀਨੇ ਹੀ ਹੋ ਗਏ ਜੀ ਪੱਟੇ ਨੂੰ। ਪਰ ਚਲੋ ਐਂ ਆ ਵੀ ਗਿੱਲਾ ਵਗੈਰਾ ਰਹਿ ਗਿਆ, ਬਾਕੀ ਜਿਹੜਾ ਪੁਰਾਣਾ ਘਾਹ ਸੀ ਉਹ ਤਾਂ ਖਤਮ ਹੀ ਹੋ ਗਿਆ ਤਕਰੀਬਨ। ਜਿੰਨਾ ਵੀ ਪੁਰਾਣਾ ਸੀ ਉਹ ਚੀਜ਼ ਨਹੀਂ ਰਹੀ ਹੈਗੀ ਹੁਣ। ਤੇ ਚਲੋ ਹੌਲੀ ਹੌਲੀ ਇਹ ਵੀ ਹੋ ਜਾਏਗਾ ਤੇ ਉਸ ਤੋਂ ਬਾਅਦ ਹੀ ਨਵਾਂ ਲਾਵਾਂਗੇ ਜੀ। ਲਓ ਜੀ, ਅੱਜ ਚੱਲੇ ਆਪਾਂ ਕੁਛ ਕੁ ਆਪਣੇ ਕੰਮਕਾਰ ਲਈ ਰਾਜਪੁਰੇ, ਤੇ ਕਰਦੇ ਹਾਂ ਗੱਲਾਂ ਬਾਤਾਂ ਫਿਰ ਤੁਹਾਡੇ ਰਸਤੇ 'ਚ ਜਾਂਦੇ ਹੋਏ। ਇੱਧਰ ਵੀ ਕਈ ਦਿਨ ਹੋ ਗਏ ਗੇੜਾ ਮਾਰਿਆ ਨੂੰ। ਮੋਟਰਾਂ ਹਜੇ ਬੰਦ ਨੇ ਜੀ, ਲਾਈਟ ਆਈ ਜਾ ਰਹੀ ਹੈ ਪਰ ਲੋੜ ਨਹੀਂ ਹੈਗੀ ਹੁਣ ਪਾਣੀ ਦੀ, ਤਾਂ ਕਰਕੇ ਸਵਿਚ ਆਫ ਆ ਸਾਰੀ ਮੋਟਰਾਂ ਦਾ, ਕਿਉਂਕਿ ਬਾਰਿਸ਼ ਨੇ ਫੁੱਲ ਕਰਤਾ ਕੱਲ੍ਹ ਪਾਣੀ। ਤੀਜੇ ਚੌਥੇ ਦਿਨ ਛਿੜਕਾ ਪੈ ਜਾਂਦਾ ਜੀ ਔਰ ਮੋਟਰਾਂ ਹੁਣ ਬੰਦ।
ਤੇ ਵੈਸੇ ਹੁਣ ਜਿਹੜੀ ਫਸਲ ਆ ਹੁਣ ਨਸਾਰੇ ਤੇ ਆਈ ਹੋਈ ਆ ਸਾਰੀ, ਇਹ ਬੋਰ ਝੜੀ ਜਾਂਦਾ ਵਗੈਰਾ, ਤਾਂ ਕਰਕੇ ਹੁਣ ਬਾਰਿਸ਼ ਦੀ ਐਡੀ ਲੋੜ ਨਹੀਂ ਹੈਗੀ ਜ਼ਿਆਦਾ, ਕਿਉਂਕਿ ਵਿੱਚ ਵਿੱਚ ਜਿਹੜੀ ਸਪਰੇਅ ਵੀ ਕਰ ਰਹੇ ਨੇ ਹੁਣ, ਕੋਈ ਸੁੰਡੀ ਵਾਲਾ ਕਰ ਰਿਹਾ, ਕੋਈ ਕਾਸੇ ਦਾ, ਤੇ ਵੱਧ ਹੁਣ ਜ਼ਰੂਰਤ ਨਹੀਂ ਹੈਗੀ ਬਾਰਿਸ਼ ਦੇ ਪਾਣੀ ਦੀ ਹੁਣ। ਤੇ ਹੁਣ ਜੀਰੀ ਵੀ ਗਭੋਲੇ ਆਈ ਵੀ ਹੈ, ਕੁਛ ਕੁਛ ਏਰੀਏ 'ਚ ਨਿਸਰ ਵੀ ਆਈ, ਕੁਛ ਆਪਣੇ ਵੀ ਨਿਸਰ ਆਈ ਉਹ ਅੱਗੇ ਕਈ ਕਿੱਲੇ, ਤਾਂ ਕਰਕੇ ਹੁਣ ਤਾਂ ਜ਼ਿਆਦਾ ਬਾਰਿਸ਼ ਖਰਾਬ ਹੀ ਕਰੇਗੀ ਕੰਮ। ਜੇ ਹੁਣ ਪੈਂਦੀ ਰਹੀ ਨਾ ਤਾਂ ਝਾੜ 'ਤੇ ਵੀ ਅਸਰ ਪੈ ਜੂਗਾ ਇਹਦਾ, ਔਰ ਵੈਸੇ ਵੀ ਦਾਣਾ ਵੀ ਡਿਸਕਲਰ ਹੋ ਜਾਂਦਾ ਇਹਦੇ ਨਾਲ। ਪੈਸੇ ਦਵਾ ਦੇਂਗੇ।
ਕਿੱਧਰ ਨੂੰ ਚੱਲੀਏ?
ਕਿਹੜੇ ਰਸਤੇ ਨੂੰ ਆ ਰਹੇ ਨੇ ਬੰਦੇ ਆਪਣੇ?
ਇੱਧਰ ਹੀ।
ਹੈ
ਉਹ ਗੱਡੀ ਭੈਣ ਜੀ ਵਿੱਚ ਖੜਾ।
ਬੈਕ ਕਰ ਲਾ, ਬੈਕ ਕਰਕੇ ਮੋਟਰ ਚੱਲ ਇੱਧਰ ਨੂੰ ਕੱਢ ਲਾ, ਫਿਰ ਦੁਬਾਰੇ ਨਾ ਘੁੰਮਣਾ ਪੈ ਜੇ।
ਇੱਧਰ ਹੀ ਨੂੰ ਲੰਘ ਜਾਗੀ।
ਇਹ ਆਪਣੇ ਪਿੰਡ ਦਾ ਮੇਨ ਗੇਟ ਆ ਜੀ, ਜਿਹਨੂੰ ਦਰਵਾਜ਼ਾ ਕਹਿ ਦਿੰਨੇ ਆ। ਇਹਦੀ ਵੀ ਰਿਪੇਅਰ ਤੇ ਲਾਤੇ ਪੈਸੇ ਪਿੰਡ ਦਿਆਂ ਨੇ ਇਕੱਠੇ ਕਰਕੇ ਜੀ, ਬਹੁਤ ਵਧੀਆ ਬਣ ਗਿਆ, ਨਹੀਂ ਢਹਿਣ ਲੱਗ ਰਿਹਾ ਸੀ ਤੇ ਹਾਲਤ ਬਹੁਤ ਹੀ ਖਸਤਾ ਹੋ ਗਈ ਸੀ ਜੀ। ਬਾਕੀ ਪਿੰਡ ਦਾ ਵੀ ਲਵਾਵਾਂਗੇ ਦੋਸਤੋ ਕਦੀ ਗੇੜਾ, ਤੇ ਇੱਥੇ ਧਾਰਮਿਕ ਸਥਾਨ ਵੀ ਬਹੁਤ ਨੇ, ਤੇ ਹੋਰ ਵੀ ਆਪਾਂ ਤੁਹਾਨੂੰ ਸਾਰੇ ਪਿੰਡ ਦਾ, ਕਾਫੀ ਵੱਡਾ ਪਿੰਡ ਆ ਆਪਣਾ, ਤੇ ਆਪਣਾ ਇਹਦਾ ਵੀ ਕਦੇ ਵਿਜ਼ਿਟ ਕਰਾਂਗੇ ਆਪਾਂ ਇਕੱਠਾ, ਸਪੈਸ਼ਲ ਵਲੌਗ ਪਾਵਾਂਗੇ ਸਾਰੇ ਪਿੰਡ ਦਾ, ਉਹਦੇ ਵਿੱਚ ਜਾਣਕਾਰੀ ਦੇਵਾਂਗੇ ਤੁਹਾਨੂੰ। ਆ ਬੂਟੇ ਲਾਏ ਨੇ ਜੀ ਆਪਣਾ ਪ੍ਰਾਇਮਰੀ ਸਕੂਲ, ਜਿਹੜਾ ਆਪਾਂ ਕੱਲ ਵੀ ਲੰਘੇ ਸੀ ਇੱਥੋਂ, ਬਹੁਤ ਵਧੀਆ ਗਰੋਥ ਹੋ ਗਈ, ਐਨ ਜਾਲੀਆਂ ਲਾ ਲਾ ਕੇ ਐਨ ਵਧੀਆ ਬਣਾ ਕੇ ਲਗਾਏ ਨੇ। ਨੇਚਰ ਵੇ ਟਰਸਟ ਬਣਿਆ ਹੋਇਆ ਜਿਹੜਾ ਪਿੰਡ ਦਾ, ਨੇਚਰ ਵੇ, ਉਹਨਾਂ ਨੇ ਲਾਏ ਨੇ ਸਾਰੇ ਗਰੁੱਪ ਨੇ ਇਕੱਠੇ ਹੋ ਕੇ। ਬਸ ਹੁਣ ਤਾਂ ਛੱਪੜ ਦਾ ਕੰਮ ਮੇਨ ਰਹਿ ਗਿਆ ਸਾਡੇ ਪਿੰਡ ਜੀ, ਮੇਨ ਕੰਮ ਹੈਗਾ ਛੱਪੜਾਂ ਦੀ ਸਫਾਈ ਔਰ ਸੰਭਾਲ ਦਾ। ਜੇ ਸਿੰਚੇਵਾਲ ਮਾਡਲ ਪੂਰੇ ਪੰਜਾਬ 'ਚ ਵੱਖੋ ਵੱਖਰੇ ਪਿੰਡਾਂ 'ਚ ਬਣੇ ਹੋਏ ਨੇ, ਜੇ ਸਾਡੇ ਵੀ ਆ ਲਈ ਸੀ ਗ੍ਰਾਂਟ ਵਗੈਰਾ, ਪਰ ਛੱਪੜ ਨੂੰ ਅਸੀਂ ਖਾਲੀ ਨਹੀਂ ਕਰ ਪਾਏ ਕਿਉਂਕਿ ਮੀਂਹਾਂ ਦਾ ਸੀਜ਼ਨ ਸੀ ਪਿਛਲੇ ਸਾਲ ਵੀ, ਤਾਂ ਕਰਕੇ ਉਹ ਗ੍ਰਾਂਟ ਵਾਪਸ ਹੋ ਗਈ, ਸੈਂਟਰ ਸਰਕਾਰ ਦੀ ਗ੍ਰਾਂਟ ਸੀ। ਤੇ ਚਲੋ ਹੁਣ ਦੁਬਾਰੇ ਕੋਸ਼ਿਸ਼ ਕਰਾਂਗੇ ਕਦੇ, ਜੇ ਸੋਕੇ ਦੇ ਦਿਨਾਂ 'ਚ ਸੁੱਕ ਸਕਦਾ, ਜਦੋਂ ਬਰਸਾਤ ਨਾ ਹੋਵੇ ਇਹਨਾਂ ਦਿਨਾਂ 'ਚ, ਉਦੋਂ ਹੀ ਅਸੀਂ ਕੱਢਣ ਦੀ ਤਾਂ ਬਹੁਤ ਕੋਸ਼ਿਸ਼ ਕਰੀ, ਮੋਟਰਾਂ ਵੀ ਲਾਈਆਂ, ਚੌਵੀ ਘੰਟੇ ਵਾਲੀ ਸਪਲਾਈ ਵੀ ਲਈ ਪਿੰਡ ਦੀ ਪੰਚਾਇਤ ਨੂੰ ਕਹਿ ਕੇ, ਐਸ ਡੀ ਓ ਤੋਂ, ਬਿਜਲੀ ਬੋਰਡ ਤੋਂ, ਪਰ ਮੀਂਹ ਬੋਰ ਪਿਆ ਕੰਮਾਂ ਨੂੰ।
ਤੇ ਤਾਂ ਕਰਕੇ ਰਹਿ ਗਿਆ ਇਹ ਕੰਮ, ਨਹੀਂ ਬਾਕੀ ਤਾਂ ਤਕਰੀਬਨ ਆਪਣੇ ਕੰਮ ਕਾਫੀ ਹੋਏ ਹੋਏ ਨੇ। ਜਿਵੇਂ ਡਿਸਪੈਂਸਰੀ ਵੀ ਆਪਣੇ ਸਿਵਲ ਹਸਪਤਾਲ ਬਣ ਚੁੱਕਿਆ, ਔਰ ਮੁਹੱਲਾ ਕਲੀਨਿਕ ਦੀ ਤਰਜ਼ ਤੇ ਕਲੀਨਿਕ ਵੀ ਆ, ਉਹਦੇ ਵਿੱਚ ਹੀ ਖੁੱਲਿਆ ਹੋਇਆ। ਐਮ ਬੀ ਬੀ ਐਸ ਡਾਕਟਰਾਂ ਦੀ ਡਿਊਟੀ ਲੱਗੀ ਹੋਈ ਆ ਤੇ ਸਪੈਸ਼ਲ, ਤੇ ਬਾਕੀ ਨਰਸਿਸ ਨੇ ਰਾਤ ਦੀ ਡਿਊਟੀ ਤੇ ਵੀ ਆ, ਜਣੇਪਾ ਵਗੈਰਾ ਜਾਂ ਹੋਰ ਕੋਈ ਐਮਰਜੈਂਸੀ ਸੇਵਾਵਾਂ ਵੀ ਨੇ, ਤੇ ਐਂਬੂਲੈਂਸ ਦੀ ਸਹੂਲਤ ਵੀ ਹੈਗੀ ਆ ਉੱਥੇ। ਤੇ ਕਾਫੀ ਆਪਣੇ ਵਧੀਆ ਨੇ ਸਹੂਲਤਾਂ, ਐਸੀ ਗੱਲ ਨਹੀਂ ਹੈਗੀ, ਸਰਕਾਰ ਨੇ ਕਾਫੀ ਸਹੂਲਤਾਂ ਪਿੰਡ ਨੂੰ ਦਿੱਤੀਆਂ ਹੋਈਆਂ ਨੇ ਤੇ ਸਾਰੇ ਹੀ ਸਾਧਨ ਨੇ ਆਪਣੇ ਲਵੇ। ਤੇ ਕਸਬਾ ਟਾਈਪ ਪਿੰਡ ਆ ਆਪਣਾ ਜੀ, ਤੇ ਵਧੀਆ ਬਾਜ਼ਾਰ ਆ, ਜਿਹੜੀ ਮਰਜ਼ੀ ਚੀਜ਼ ਲਾ ਲਓ। ਸ਼ਹਿਰ ਤਾਂ ਸਪੈਸ਼ਲੀ ਕੋਈ ਸਰਕਾਰੀ ਕੰਮ ਵਾਸਤੇ ਜਾਂ ਵੈਸੇ ਜਾਣਾ ਪੈਂਦਾ, ਨਹੀਂ ਤਾਂ ਇੱਥੇ ਹੀ ਮਿਲ ਜਾਂਦਾ ਸਮਾਨ ਵਗੈਰਾ, ਜੋ ਮਰਜ਼ੀ ਲੈ ਲਓ ਆਪਾਂ, ਸਪੇਅਰ ਪਾਰਟ ਵਗੈਰਾ। ਤੇ ਲਓ ਜੀ, ਬੰਦੇ ਆਪਣੇ ਹਲੇ ਦੋ ਹੋਰ ਜਾਣਗੇ ਆਪਣੇ ਨਾਲ ਅੱਜ, ਹਲੇ ਆਏ ਨਹੀਂ ਹੈਗੇ, ਲੇਟ ਹੋ ਰਹੇ ਨੇ ਉਹ। ਮੈਨੂੰ ਐ ਤੇ ਵੀ ਚੱਲਦੇ ਆਪਾਂ। ਬਸ ਉਰੀ ਲਾ ਦੇ ਅੰਦਰ, ਬਹੁਤ ਲੇਟ ਹੋ ਗਏ ਤੁਸੀਂ। ਹੈਂ ਬਈ, ਮਾਂ ਲੇਟ ਬਹੁਤ ਹੋ ਗਏ ਇਹ ਬੰਦੇ ਆਪਣੇ। ਐ ਧਰਮੇ, ਐਨੀ ਲੇਟ ਕਾਹਤੋਂ? ਅੱਛਾ, ਅੱਧਾ ਘੰਟਾ ਮੀਟਿੰਗ ਲੱਗੂਗੀ ਹਲੇ, ਪਟਿਆਲੇ ਵੀ ਟਾਈਮ ਲੱਗ ਜਾਊਗਾ ਹਲੇ, ਉਹ ਵੀ ਲੇਟ ਆ ਰਹੇ ਨੇ ਬੰਦੇ ਆਪਣੇ। ਚਲੋ ਫਿਰ ਜਲਦੀ ਚੱਲੀਏ ਆਪਾਂ, ਬੈਠੋ। ਲਓ ਜੀ, ਗੇਟ ਕਰਦੇ ਬੰਦ ਆਪਣਾ ਤੇ
ਵੀ ਦੋ ਬੰਦੇ ਆ
ਚੱਲ ਬਾਈ ਖਿੱਚਦੇ ਫਿਰ ਮਿੱਤਰਾ,
ਉਹ ਅੱਗੇ ਦੋ ਬੰਦੇ ਹੋਰ ਆ ਗਏ।
ਕੋਈ ਨਾ ਬਿਠਾ ਲਾਂਗੇ।
ਨਹੀਂ, ਜੋ ਕਰਤਾ ਹਰਵਿੰਦਰ ਮਾ ਹਰਵਿੰਦਰ ਨੂੰ ਤਾਂ ਰਹਿਣੇ ਚਾਹੀਦਾ।
ਹਰਵਿੰਦਰ ਤਾਂ ਠੀਕ ਆ ਪੱਕਾ। ਚਲੋ ਜੀ, ਲਓ ਚੱਲ ਪਏ ਆਪਾਂ। ਹਲੇ ਉਹ ਵੀ ਰਸਤੇ 'ਚ ਆਏ ਆ ਆਪਣੇ ਬੰਦੇ ਦੋ ਨਾਭੇ।
ਕਿੱਥੇ ਆ ਗਏ?
Great, thank you. Four star ਦੇ ਨੇੜੇ ਨੇ ਜੀ ਮਨਦੀਪ ਜੀ, ਤੇ ਮੈਨੂੰ ਲੱਗਦਾ ਇਹਨਾਂ ਨੇ ਖਿੱਚ ਰੱਖਿਆ ਮੀਟਰ।
ਇਸ ਮਹੀਨੇ 'ਚ ਖੁਸ਼ਖਬਰੀ ਆ ਜਾਏਗੀ।
ਕਹਿੰਦੇ ਪਾਰਟੀ ਇਸੇ ਮਹੀਨੇ ਚ ਦਾਂਗੇ, ਹਨਾ? ਪੱਕੀ ਗੱਲ ਹੈ।
ਨਮਸਕਾਰ ਜੀ, ਮੇਰਾ ਨਾਮ ਰਮੇਸ਼ ਕੁਮਾਰ ਗਾਬਾ, ਮੈਂ ਪਟਿਆਲਾ ਤੋਂ। ਮੈਨੂੰ ਇਸ ਕੰਪਨੀ ਬਣੇ ਅੱਠ ਮਹੀਨੇ ਹੋ ਗਏ ਨੇ ਜੀ।
ਆਪਣੇ ਬੰਦੇ ਕਿੱਧਰ ਆ?
ਚਲਿਏ ਬਾਥਰੂਮ ਕਰ।
ਭਾਜੀ, ਇਹ ਕਹਿੰਦੇ ਝੂਠ ਬੋਲ ਰਹੇ ਨੇ ਜ਼ਿਆਦਾ।
ਆ ਦੇਖ ਭਾਈ ਜਲਵਾ।
ਨਹੀਂ ਭਾਜੀ, ਇਹ ਝੂਠ ਨਹੀਂ ਬੋਲ ਰਹੇ। ਤੁਹਾਨੂੰ ਇਹ ਕਈ ਵਾਰ ਨਾ ਇਨਕਮ ਜਦੋਂ ਜ਼ਿਆਦਾ ਹੁੰਦੀ ਨਾ, ਹਿਸਾਬ ਹੀ ਨਹੀਂ ਲੱਗਦਾ ਸਾਨੂੰ ਆ ਕਿੰਨੀ ਰਹੀ ਹੈ। ਉਹ ਇੰਨੇ ਆਈਡੀਆ 'ਚ ਪਈ ਹੁੰਦੀ, ਪਤਾ ਹੀ ਲੱਗਦਾ ਕਿੱਥੋਂ ਕਿੰਨੀ ਕਿੰਨੀ ਆ ਰਹੀ ਹੈ। ਅਤੇ ਸਭ ਤੋਂ ਵੱਡੀ ਗੱਲ ਪਤਾ ਕਿਆ ਹੈ? ਰੋਜ਼ ਵੱਧ ਕੇ ਆਉਂਦੀ ਹੈ ਭਾਜੀ। ਆਪ ਗਰੰਟੀ ਹੈ, ਤੁਸੀਂ ਆਈਡੀ ਲੌਗਇਨ ਕਰ ਲਿਓ, ਮੋਸਟ ਪ੍ਰੋਬਬਲੀ ਜਿਹੜੇ ਥੋੜੇ ਜਿਹੇ ਅਚੀਵਰ ਬਣ ਜਾਂਦੇ ਨੇ, ਉਹਨਾਂ ਦੀ ਇਨਕਮ ਡੇਲੀ ਵੱਧ ਕੇ ਆਉਂਦੀ ਹੈ। ਰਿਐਲਿਟੀ ਹੈ, ਹਨਾ ਭਾਜੀ? ਇਹਨਾਂ ਦੀ ਗਲਤੀ ਨਹੀਂ ਭਾਜੀ। ਗ੍ਰੇਟ। ਇਹ ਭਾਜੀ ਮਿਸਟਰ ਬਲਵਿੰਦਰ ਸਿੰਘ, ਇਹ ਦੱਸਣਗੇ ਕੁਛ ਹੁਣ।
दोस्तों नमस्कार, दोस्तों नमस्कार। बड़े बड़े लीडर और इतनी इनकम बता दिया है, फिर भी भाई साहब एक बंदा ही बोल रहा है कि नमस्कार। दोस्तों नमस्कार, सत श्री अकाल। दोस्तों नाम बलविंदर सिंह, कुरुक्षेत्र से बिलोंग करता हूँ। लखबीर जी ने ये प्रोजेक्ट के बारे में बारे में बताया था और यहीं पे आया हुआ था मैं, राजपुरा के पास मेरी ससुराल पड़ती है, खानकरपुर खंडवाल के पास, ठीक है जी। तो भाई साहब उस टाइम अकेले थे, कोई साथ नहीं था, क्योंकि ज्वाइनिंग भाई साहब की भी उस टाइम लगी थी और मेरी भी भाई साहब ने लगा दी थी। वो कह रहे थे काम करो। सर जी मार्च तक काम नहीं किया। मार्च में कुछ चीजें दिखाई भाई साहब ने, जैसे इसके वेंचर आप, आप, आप लोगों ने देखे हैं, तो थोड़ा थोड़ा विश्वास हुआ और मार्च के अंदर ही फिर मैंने वन स्टार कर दिया और वन स्टार करके हम तीन से चार लोग दुबई में गए। ब्रिज मोहन जी को मिले, उनकी सोच को देखा तो बहुत बढ़िया वहां पे भी नजारा दिया प्रॉपर्टी का।